ਔਰ ਸਰ, ਇੱਕ ਬੜੀ ਇੱਕ ਛੋਟੀ ਜਿਹੀ ਗੱਲ ਹੋਈ ਸੀ ਬੱਚਿਆਂ ਦੀ ਲੜਾਈ ਝਗੜੇ ਤੋਂ। ਆਪਣੇ ਗਵਾਂਢੀ ਨੇ ਸੁਖਵਿੰਦਰ ਸਿੰਘ, ਉਹਨਾਂ ਦੀ ਵਾਈਫ ਨਾਲ ਝਗੜੇ ਦੇ ਰਿਲੇਟਡ ਗੱਲ ਕਰਨ ਗਈ ਹਾਂ। ਉਹਨੇ ਵਿੱਚ ਉਹਨਾਂ ਦਾ ਰਾਜਵਿੰਦਰ ਦਾ ਹਸਬੈਂਡ ਸੁਖਵਿੰਦਰ ਸਿੰਘ ਇਹ ਅੰਦਰੋਂ ਆਂਦਾ ਹੈ, ਇਹਨੇ ਮੈਨੂੰ ਗਾਲਾਂ ਕੱਢੀਆਂ ਨੇ, ਇੰਨੀਆਂ ਕੁ ਅਬਿਊਜ਼ ਵਰਡਸ ਯੂਜ਼ ਕੀਤੇ ਆ ਜੋ ਕਿ ਮੈਂ ਮੀਡੀਆ ਸਾਹਮਣੇ ਯੂਜ਼ ਵੀ ਨਹੀਂ ਕਰ ਸਕਦੀ ਹੈਗੀ। ਔਰ ਇਸ ਤੋਂ ਬਾਅਦ ਉਹਨਾਂ ਨੇ ਪੈਂਦੇ ਸੱਟੇ ਮੇਰੇ ਹਸਬੈਂਡ ਤੇ ਮਾਰਨ ਲਈ ਬੈਟ ਕੱਢਿਆ। ਔਰ ਸੈਕਿੰਡ ਪਿਕ ਤੁਹਾਨੂੰ ਮੈਂ ਇਹ ਦਿਖਾਉਂਦੀ ਹਾਂ, ਆਹ ਦੇਖੋ, ਇਹ ਉਹਨਾਂ ਦਾ ਦੂਜਾ ਬ੍ਰਦਰ ਸੁਖਵਿੰਦਰ ਸਿੰਘ ਵਿਦ ਹਥਿਆਰਾਂ ਦੇ ਨਾਲ। ਕੀ ਗਲੀ ਮਹੱਲੇ ਦੀ ਲੜਾਈ 'ਚ ਆਪਾਂ ਨਾਰਮਲ ਇੱਕ ਗੱਲ 'ਚ ਕੀ ਆਪਾਂ ਹਥਿਆਰ ਕੱਢਦੇ ਹੁੰਦੇ ਹਾਂ? ਉਸ ਤੋਂ ਬਾਅਦ ਥਰਡ, ਉਹਨਾਂ ਦੇ ਹਸਬੈਂਡ ਨੇ ਆ ਜਿਹੜਾ ਸੁਖਵਿੰਦਰ ਸਿੰਘ ਹੈ, ਉਹਨੇ ਮੇਰੇ ਤੇ ਆ ਸ਼ਰਲੇ ਵਾਲੀ ਗੰਨ ਦੇ ਨਾਲ ਵਾਰ ਕੀਤਾ। ਜਿਹੜੇ ਕਿ ਇੱਕ ਉਹਨਾਂ ਨੇ ਇੰਟਰਵਿਊ ਦਿੱਤਾ ਹੈ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਰੱਖੀ ਸੀ, ਉਹਦੇ 'ਚ ਉਹ ਕਹਿ ਰਹੇ ਹੈ ਕਿ ਮੈਂ ਨਿਹੱਥਾ ਉਹਨਾਂ ਦੇ ਕੋਲ ਗਿਆ ਵਾਂ ਔਰ ਮੈਂ ਸਿਰਫ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਗਿਆ ਵਾਂ। ਔਰ ਇਹ ਮੈਨੂੰ ਦੱਸੋ, ਇਹ ਉਹਨਾਂ ਦੀ ਪਿਕਚਰ ਹੈ, ਕਿ ਇਹ ਉਹ ਨਾਰਮਲ ਗੱਲਬਾਤ ਕਰਨ ਆਏ ਸੀ? ਸਰ, ਮੈਂ ਤੁਹਾਨੂੰ ਇਹ ਕਾਰਵਾਈ ਚਾਹੁੰਦੀ ਹਾਂ, ਇਹਨਾਂ ਨੇ ਸਾਡੇ ਉੱਤੇ ਝੂਠਾ ਪਰਚਾ ਪਵਾਇਆ ਹੈ ਕਿ ਮੇਰੇ ਹਸਬੈਂਡ ਔਰ ਮੇਰੇ ਦੇਵਰ ਨੇ ਉਹਨਾਂ ਨੂੰ ਜਾਨੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਵੀ ਐਫ ਆਰ ਆਈ ਦਰਜ ਕਰਵਾਈ ਸੀ, ਬਟ ਸਾਡਾ ਕੋਈ ਵੀ ਸੁਣਵਾਈ ਨਹੀਂ ਹੋਈ ਹੈ।
ਜੀ, ਨਾ?
ਹਾਂਜੀ ਸਰ, ਮੇਰਾ ਨਾਮ ਪੂਜਾ ਸ਼ਰਮਾ ਹੈ। ਔਰ ਸਰ, ਇੱਕ ਬੜੀ ਇੱਕ ਛੋਟੀ ਜਿਹੀ ਗੱਲ ਹੋਈ ਸੀ ਬੱਚਿਆਂ ਦੀ ਲੜਾਈ ਝਗੜੇ ਤੋਂ, ਔਰ ਇਹ ਝਗੜਾ ਹੋਇਆ ਹੈ ਗਾਰਡਨ ਸਿਟੀ 'ਚ ਸਾਹਨੇਵਾਲ। ਔਰ ਸਿਰਫ ਇਹ ਬੱਚਿਆਂ ਦੀ ਇੱਕ ਬੜੀ ਛੋਟੀ ਗੱਲ ਸੀਗੀ ਜਿਹਦੇ ਪਿੱਛੇ ਮੈਂ ਉਹ ਆਪਣੇ ਜਿਹੜੇ ਆਪਣੇ ਗਵਾਂਢੀ ਨੇ ਸੁਖਵਿੰਦਰ ਸਿੰਘ, ਉਹਨਾਂ ਦੀ ਵਾਈਫ ਨਾਲ ਝਗੜੇ ਦੇ ਰਿਲੇਟਡ ਗੱਲ ਕਰਨ ਗਈ ਹਾਂ। ਔਰ ਇੰਨੀ ਕੁ ਨਾਰਮਲ ਵੇ ਨਾਲ ਸਿਰਫ ਇਹ ਕਹਿਣ ਕਿ ਜੇ ਤੁਹਾਨੂੰ ਲੱਗਦਾ ਬੱਚਿਆਂ ਦੀ ਨਹੀਂ ਬਣ ਬਣਦੀ ਤਾਂ ਤੁਸੀਂ ਆਪਣਾ ਬੇਟਾ ਮੇਰੇ ਬੇਟੇ ਨਾਲ ਨਾ ਖੇਲਣ ਦਿਓ, ਇੰਨੀ ਕੁ ਗੱਲ ਹੋਈ ਹੈ। ਉਹਨੇ ਵਿੱਚ ਉਹਨਾਂ ਦਾ ਰਾਜਵਿੰਦਰ ਦਾ ਹਸਬੈਂਡ ਸੁਖਵਿੰਦਰ ਸਿੰਘ ਇਹ ਅੰਦਰੋਂ ਆਂਦਾ ਹੈ, ਇਹਨੇ ਮੈਨੂੰ ਗਾਲਾਂ ਕੱਢੀਆਂ ਨੇ, ਇੰਨੀਆਂ ਕੁ ਅਬਿਊਜ਼ ਵਰਡਸ ਯੂਜ਼ ਕੀਤੇ ਆ ਜੋ ਕਿ ਮੈਂ ਮੀਡੀਆ ਸਾਹਮਣੇ ਯੂਜ਼ ਵੀ ਨਹੀਂ ਕਰ ਸਕਦੀ ਹੈਗੀ। ਔਰ ਇਸ ਤੋਂ ਬਾਅਦ ਉਹਨਾਂ ਨੇ ਪੈਂਦੇ ਸੱਟੇ ਮੇਰੇ ਹਸਬੈਂਡ ਤੇ ਮਾਰਨ ਲਈ ਬੈਟ ਕੱਢਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਦਾਤ ਕੱਢਿਆ, ਜਿਹਤੋਂ ਡਰ ਕੇ ਮੇਰੀ ਬੇਟੀ ਨੇ ਮੇਰੇ ਦੇਵਰ ਨੂੰ ਕਾਲ ਕੀਤੀ ਕਿ ਚਾਚੂ, ਇੱਥੇ ਝਗੜਾ ਹੋ ਰਿਹਾ, ਪਾਪਾ ਨੂੰ ਉਹਨਾਂ ਨੇ ਮਾਰਤਾ। ਔਰ ਵਿਦਇਨ ਕੁਛ ਸੈਕਿੰਡ 'ਚ ਮੇਰਾ ਦੇਵਰ ਵੀ ਉੱਥੇ ਪਹੁੰਚ ਗਿਆ ਔਰ ਇਹ ਜਸਟ ਉਹਨਾਂ ਨਾਲ ਗੱਲ ਕਰ ਰਿਹਾ ਹੈ ਔਰ ਨਿਹੱਥਾ ਇਹ ਵੀ ਹੈ, ਮੇਰੇ ਹਸਬੈਂਡ ਵੀ ਨੇ ਵਿਕਰਮਜੀਤ ਔਰ ਮੈਂ ਵੀ ਸਿਰਫ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਇੱਦਾਂ ਦੀ ਲੈਂਗੁਏਜ ਯੂਜ਼ ਹੀ ਕਿਉਂ ਕਰ ਰਹੇ ਹੋ? ਜੇ ਕੋਈ ਗੱਲਬਾਤ ਹੈ, ਬੰਦਾ ਬੈਠ ਕੇ ਵੀ ਬੋਲ ਸਕਦਾ ਜਾਂ ਵੈਸੇ ਕਹਿ ਸਕਦਾ ਤੁਸੀਂ ਆਪਣੇ ਬੱਚੇ ਸਾਡੇ ਨਾਲ ਨਾ ਖੇਲਣ ਦੇਵੋ। ਉਸ ਦੌਰਾਨ ਜਦੋਂ ਮੇਰਾ ਦੇਵਰ ਇਹ ਗੱਲ ਕਰ ਰਿਹਾ ਹੈ, ਉਹਨਾਂ ਨੇ ਮੇਰੇ ਹਸਬੈਂਡ ਤੇ ਪਹਿਲਾ ਵਾਰ ਦਾਤ ਦੇ ਨਾਲ ਕੀਤਾ ਹੈ, ਜਿਸ ਦੌਰਾਨ ਉਸ ਤੋਂ ਬਾਅਦ ਉਹਨਾਂ ਨੇ ਅੰਦਰੋਂ ਇੱਟ ਵਗਾ ਕੇ ਮਾਰੀ ਹੈ। ਫਿਰ ਮੇਰੇ ਦੇਵਰ ਨੇ ਆਪਣੇ ਬਚਾਅ ਦੇ ਵਿੱਚ ਇੱਟ ਮਾਰੀ ਹੈ ਔਰ ਉਹਨੇ 'ਚ ਉਹਨਾਂ ਦਾ ਦੂਜਾ ਬ੍ਰਦਰ ਦਵਿੰਦਰ ਸਿੰਘ, ਜਿਹੜੇ ਕਿ ਇੱਕ ਉਹਨਾਂ ਨੇ ਇੰਟਰਵਿਊ ਦਿੱਤਾ ਹੈ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਰੱਖੀ ਸੀ, ਉਹਦੇ 'ਚ ਉਹ ਕਹਿ ਰਹੇ ਹੈ ਕਿ ਮੈਂ ਨਿਹੱਥਾ ਉਹਨਾਂ ਦੇ ਕੋਲ ਗਿਆ ਵਾਂ ਔਰ ਮੈਂ ਸਿਰਫ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਗਿਆ ਵਾਂ। ਔਰ ਉਹ ਕਹਿ ਰਹੇ ਹੈ ਕਿ ਉਹਨਾਂ ਨੇ ਸਾਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿ ਮੈਂ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ। ਔਰ ਇਹ ਮੈਨੂੰ ਦੱਸੋ, ਇਹ ਉਹਨਾਂ ਦੀ ਪਿਕਚਰ ਹੈ, ਕਿ ਇਹ ਉਹ ਨਾਰਮਲ ਗੱਲਬਾਤ ਕਰਨ ਆਏ ਸੀ?
ਇਹ ਉਹਨਾਂ ਦੀ ਨਾਰਮਲ ਗੱਲਬਾਤ ਸੀਗੀ। ਔਰ ਸੈਕਿੰਡ ਪਿਕ ਤੁਹਾਨੂੰ ਮੈਂ ਇਹ ਦਿਖਾਉਂਦੀ ਹਾਂ। ਆਹ ਦੇਖੋ, ਇਹ ਉਹਨਾਂ ਦਾ ਦੂਜਾ ਬ੍ਰਦਰ ਸੁਖਵਿੰਦਰ ਸਿੰਘ ਵਿਦ ਹਥਿਆਰਾਂ ਦੇ ਨਾਲ। ਕੀ ਗਲੀ ਮਹੱਲੇ ਦੀ ਲੜਾਈ 'ਚ ਆਪਾਂ ਨਾਰਮਲ ਇੱਕ ਗੱਲ 'ਚ ਕੀ ਆਪਾਂ ਹਥਿਆਰ ਕੱਢਦੇ ਹੁੰਦੇ ਹਾਂ? ਉਸ ਤੋਂ ਬਾਅਦ ਥਰਡ, ਉਹਨਾਂ ਦੇ ਹਸਬੈਂਡ ਨੇ, ਆ ਜਿਹੜਾ ਸੁਖਵਿੰਦਰ ਸਿੰਘ ਹੈ, ਉਹਨੇ ਮੇਰੇ ਤੇ ਆ ਸ਼ਰਲੇ ਵਾਲੀ ਗੰਨ ਦੇ ਨਾਲ ਵਾਰ ਕੀਤਾ, ਜੋ ਕਿ ਮੈਨੂੰ ਪਤਾ ਵੀ ਨਹੀਂ ਲੱਗਾ ਉਸ ਟਾਈਮ। ਮੇਰੇ ਇੱਥੇ ਇੰਜਰੀ ਹੋਈ ਔਰ ਇਹ ਸ਼ਰਲਾ ਹੱਲੇ ਵੀ ਆਹ ਦੇਖੋ, ਇਹ ਲਾਈਵ ਹੈ। ਜੇ ਮੇਰੇ ਮੰਗਲ ਸੂਤਰ ਨਾ ਪਾਇਆ ਹੁੰਦਾ ਫਿਰ ਅੱਜ ਕੀ ਹੁੰਦਾ? ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਤੁਹਾਨੂੰ ਮੈਂ ਵੀਡੀਓ ਦਿਖਾਉਂਦੀ ਹਾਂ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਨੇ ਮੁੰਡੇ ਬੁਲਾ ਕੇ ਸਾਡੇ ਘਰ 'ਤੇ ਉਹ ਹਮਲਾ ਕੀਤਾ ਹੈ ਕਿ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਹੈਗੀ। ਆਹ ਦੇਖੋ, ਇਹ ਬੰਦਾ ਕਹਿ ਰਿਹਾ ਕਿ ਮੈਂ ਨਾਰਮਲ ਗੱਲਬਾਤ ਕਰਨ ਗਿਆ ਸੀ। ਠੀਕ ਹੈ ਜੀ, ਇੱਕ ਇਹ ਹੈ। ਔਰ ਇਹਨਾਂ ਨੇ ਥਾਣੇ ਦੇ ਵਿੱਚ ਲਿਖਾਇਆ ਹੈ ਕਿ ਅੱਜ ਮੇਰੇ ਹਸਬੈਂਡ ਔਰ ਮੇਰੇ ਦੇਵਰ ਨੇ, ਵਰੁਣ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਤਾਂ ਜੋ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ। ਮੈਂ ਤੁਹਾਨੂੰ
ਮੈਮ, ਹੁਣ ਅੱਗੇ ਕਿਸ ਤਰੀਕੇ ਦੀ ਕਾਰਵਾਈ ਤੁਸੀਂ ਵੀਡੀਓ
ਸਰ, ਮੈਂ
ਤੁਸੀਂ ਵੀਡੀਓ
ਦੇ ਵਿੱਚ ਦਿੱਤਾ ਜਿਹੜਾ?
ਤੁਹਾਨੂੰ ਇਹ ਕਾਰਵਾਈ ਚਾਹੁੰਦੀ ਹਾਂ, ਇਹਨਾਂ ਨੇ ਸਾਡੇ ਉੱਤੇ ਝੂਠਾ ਪਰਚਾ ਪਵਾਇਆ ਹੈ ਕਿ ਮੇਰੇ ਹਸਬੈਂਡ ਔਰ ਮੇਰੇ ਦੇਵਰ ਨੇ ਉਹਨਾਂ ਨੂੰ ਜਾਨੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਜਦ ਕਿ ਥਾਣੇ ਵੱਲੋਂ ਸਾਡੇ ਤੇ ਐਫ ਆਰ ਆਈ ਦਰਜ ਹੋ ਚੁੱਕੀ ਹੈ। ਅਸੀਂ ਵੀ ਐਫ ਆਰ ਆਈ ਦਰਜ ਕਰਵਾਈ ਸੀ, ਬਟ ਸਾਡਾ ਕੋਈ ਵੀ ਸੁਣਵਾਈ ਨਹੀਂ ਹੋਈ ਹੈ ਔਰ ਕੋਈ ਧਾਰਾ ਨਹੀਂ ਲੱਗੀ, ਔਰ ਉਲਟਾ ਇਹ ਗਲਤ ਹੋ ਕੇ ਸਾਡੇ ਤਿੰਨਾਂ ਤੇ ਤਿੰਨ ਸੌ ਸੱਤ ਦੀ ਕਾਰਵਾਈ ਚਾਹ ਰਹੇ ਨੇ। ਹੁਣ ਤੁਹਾਡੇ ਸਾਹਮਣੇ ਪ੍ਰੂਫ ਨੇ, ਤੁਸੀਂ ਦੱਸੋ ਕਿ ਸਾਡੇ ਤੇ ਤਿੰਨ ਸੌ ਸੱਤ ਦੀ ਕਾਰਵਾਈ ਬਣਦੀ ਹੈ, ਔਰ ਜੋ ਉਹਨਾਂ ਦੀਆਂ ਵੀਡੀਓਜ਼ ਨੇ ਉਹ ਸ਼ੋਅ ਕਰਦੇ ਨੇ ਕਿ ਸਾਡੇ ਤਿੰਨਾਂ ਕੋਲ ਕੋਈ ਹਥਿਆਰ ਹੈਗਾ। ਜੀ, ਇਹ ਜੀ ਸਾਹਨੇਵਾਲ ਥਾਣੇ ਦਾ ਮਾਮਲਾ ਹੈ।
ਕਿਹੜੇ ਥਾਣੇ ਦਾ ਮਾਮਲਾ ਫਿਰ, ਕਿਹੜੇ ਥਾਣੇ ਦਾ ਮਾਮਲਾ? ਅੱਛਾ, ਤੁਸੀਂ ਸੀਨੀਅਰ ਅਧਿਕਾਰੀਆਂ ਨੂੰ ਅੱਗੇ ਦੇ ਦਿੱਤੀ ਹੈ?
ਜੀ ਬਿਲਕੁਲ, ਸੇਮ ਇਸ ਤਰ੍ਹਾਂ ਦੇ ਪ੍ਰਿੰਟ ਆਊਟ, ਪੈਨ ਡਰਾਈਵ ਦੇ ਵਿੱਚ ਵੀਡੀਓਜ਼ ਅਸੀਂ ਸਭ ਕੁਝ ਸਬਮਿਟ ਕਰਵਾ ਚੁੱਕੇ ਹਾਂ, ਬਟ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਕਾਰਨ ਕੀ ਹੈ? ਤੁਹਾਡੇ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ ਉਹਨਾਂ ਵੱਲੋਂ ਵੀ, ਪਰ ਉਹਨਾਂ ਦੀ ਦਰਖਾਸਤ ਤੇ ਕਾਰਵਾਈ ਹੋਊਗੀ, ਤੁਹਾਡੀ ਦਰਖਾਸਤ ਤੇ ਕਾਰਵਾਈ ਨਹੀਂ ਹੋਈ ਤੱਕ।
ਨਹੀਂ ਜੀ ਨਹੀਂ, ਕੋਈ ਸਰ ਕਾਰਨ ਮੈਨੂੰ ਤਾਂ ਕੁਛ ਸਮਝ ਨਹੀਂ ਆ ਰਿਹਾ, ਕਿਉਂਕਿ ਸਾਡੇ ਕੋਲ ਤਾਂ ਪ੍ਰੋਪਰ ਐਵੀਡੈਂਸ ਨੇ, ਇਸ ਲਈ ਵੀ ਮੈਨੂੰ ਇਹ ਲੱਗ ਰਿਹਾ ਕਿ ਉਹਨਾਂ ਨੇ ਪੋਲੀਟੀਕਲ ਕੋਈ ਪ੍ਰੈਸ਼ਰ ਪਵਾਇਆ ਹੋਇਆ, ਜਿਸ ਵਜ੍ਹਾ ਤੋਂ ਸਾਡੇ 'ਤੇ ਕਾਰਵਾਈ ਹੋ ਰਹੀ ਹੈ।
ਕੀ ਕਾਰਨ ਕੀ ਕੀ ਕਾਰਨ ਕੀ ਮੰਨਦੇ ਹੋ? ਹੁਣ ਤੁਸੀਂ ਇਨਕੁਆਇਰੀ ਦੀ ਮੰਗ ਕਰਦੇ ਹੋ?
ਤੁਸੀਂ ਇਨਸਾਫ ਦੀ ਮੰਗ ਕਰਦੇ ਹੋ?
ਔਰ ਸਰ ਤੁਹਾਨੂੰ ਹੋਰ ਤੁਹਾਨੂੰ ਦੱਸਾਂ, ਉਹਨਾਂ ਨੇ ਸਾਡੀਆਂ ਗੱਡੀਆਂ ਇੰਨੀ ਗੱਡੀ ਗੱਡੀਆਂ ਇੰਨੀ ਬੁਰੀ ਤਰ੍ਹਾਂ ਡੈਮੇਜ ਕੀਤੀਆਂ, ਔਰ ਉਹ ਬੰਦਾ ਤੁਸੀਂ ਦੇਖੋ, ਉਹ ਕਹਿ ਰਹੇ ਨੇ ਕਿ ਬਹੁਤ ਸੀਰੀਅਸ ਹੈ। ਜੇ ਬੰਦਾ ਸੀਰੀਅਸ ਹੈ, ਮੇਰੇ ਹਸਬੈਂਡ ਔਰ ਉਹਨਾਂ ਨੇ ਮਾਰਿਆ ਹੈ, ਉਹ ਬਾਅਦ 'ਚੋਂ ਸਾਡੇ ਘਰ ਦੇ ਬਾਹਰ ਆ ਕੇ ਇੰਨੀ ਭੰਨ ਤੋੜ ਬੰਦਾ ਕਿਵੇਂ ਕਰ ਸਕਦਾ?
ਮੈਮ, ਹੁਣ ਤੁਸੀਂ ਇਨਕੁਆਇਰੀ ਦੀ ਮੰਗ ਕਰਦੇ ਹੋ?
ਜੀ ਬਿਲਕੁਲ ਕਰਦੇ ਹਾਂ ਔਰ ਇਨਸਾਫ ਦੀ ਮੰਗ ਕਰਦੇ ਹਾਂ। ਸਰ ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਦੇ ਦਿਓ, ਜੇ ਉਸ ਦਿਨ ਲੱਕ ਸੀਗਾ ਕਿ ਇਹਨਾਂ ਨੇ ਉਹ ਤਲ ਵੀਡੀਓਜ਼ ਵੀ ਨੇ ਵੀ ਤਲਵਾਰਾਂ ਖੋਹੀਆਂ ਨੇ, ਜੇ ਉਹ ਨਾ ਖੋਹੰਦੇ ਇਹਨਾਂ ਦੋਨਾਂ 'ਚੋਂ ਕੋਈ ਵੀ ਮਰ ਸਕਦਾ ਸੀ। ਕੀ ਪੁਲਿਸ ਵਾਲੇ ਤਾਂ ਕਰਦੇ ਵੀ ਜਿਸ ਦਿਨ ਇਹਨਾਂ ਦੀਆਂ ਲਾਸ਼ਾਂ ਉੱਠ ਜਾਂਦੀਆਂ ਤਾਂ ਉਹ ਐਫ ਆਰ ਆਈ ਦਰਜ ਕਰਦੇ ਵੀ ਹਾਂਜੀ ਜੀ ਤਿੰਨ ਸੌ ਸੱਤ ਜਾਂ ਤਿੰਨ ਸੌ ਦੋ ਬਣੀ ਆ? ਜਾਂ ਇਹ ਮੇਰੇ ਉਸ ਟਾਈਮ ਨਾ ਅਵੇਅਰ ਕੀਤਾ ਹੁੰਦਾ, ਇਹ ਮੇਰੇ ਅੰਦਰ ਚਲਾ ਜਾਂਦਾ ਤਾਂ ਉਹ ਐਫ ਆਰ ਆਈ ਦਰਜ ਕਰਦੇ ਵੀ ਤਿੰਨ ਸੌ ਦੋ ਜਾਂ ਤਿੰਨ ਸੌ ਸੱਤ ਹੈ। ਉਹਨਾਂ ਦੀਆਂ ਜਨਾਨੀਆਂ, ਉਹਨਾਂ ਦਾ ਬੇਟਾ ਤੱਕ ਸਾਡੇ ਘਰ ਦੇ ਬਾਹਰ, ਉਹਨਾਂ ਨੇ ਮੇਰੇ ਬੱਚਿਆਂ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਗਰ ਉਹ ਪਥਰਾਵ ਮੇਰੇ ਬੱਚਿਆਂ 'ਤੇ ਲੱਗਦਾ, ਮੈਂ ਆਪਣੇ ਬੱਚੇ ਗੁਆਂਢੀਆਂ ਦੇ ਘਰ ਭੇਜੇ ਹੋਏ ਸੀਗੇ ਕਿ ਟੁੱਟ ਜਦੋਂ ਤੋੜ ਭੰਨ ਉਹ ਕਰ ਰਹੇ, ਅਗਰ ਸ਼ੀਸ਼ੇ ਟੁੱਟੇ ਤਾਂ ਮੇਰੇ ਬੱਚਿਆਂ ਦੇ ਨਾ ਲੱਗੇ।
ਵੀਡੀਓ ਤੋਂ ਬਾਅਦ ਵੀ ਦੇਖਿਆ ਜਾ ਰਿਹਾ, ਇੱਕ ਵੀਡੀਓ ਦੇ ਵਿੱਚ ਚਾਰ ਪੰਜ ਦਿਨ ਤੱਕ ਕਹਿੰਦੇ ਨਿਹੰਗ ਸਿੰਘ ਵੀ ਬਾਹਰ ਬੈਠੇ ਨੇ, ਉਹ ਕੀ ਮਾਮਲਾ?
ਜੀ ਬਿਲ ਸਰ, ਇਹ ਉਹੀ ਤੁਹਾਨੂੰ ਦੱਸਣਗੇ। ਉਹਨਾਂ ਨੇ ਫੁੱਲ ਬਦਮਾਸ਼ੀ ਦਿਖਾਈ ਹੈ। ਇੱਕ ਤਾਂ ਉਹਨਾਂ ਨੇ ਇਹ ਸਭ ਕੀਤਾ ਹੈ, ਉਸ ਤੋਂ ਬਾਅਦ ਤਿੰਨ ਚਾਰ ਦਿਨ ਤੱਕ ਉਹਨਾਂ ਨੇ ਸਾਰੇ ਬੰਦੇ ਬੁਲਾ ਕੇ ਨਾ ਬੰਦੇ ਬੁਲਾ ਕੇ ਸਾਡੇ ਘਰਾਂ ਦੇ ਮੂਹਰੋਂ ਕੱਢਦੇ ਰਹੇ ਨੇ।
ਮੁੰਡੇ ਵਗੈਰਾ ਆਉਂਦੇ ਰਹੇ ਨੇ ਜੀ ਉੱਥੇ,
ਔਰ ਸਰ, ਇੱਕ ਹੋਰ ਚੀਜ਼, ਉਹ ਇਸ ਮਾਮਲੇ ਨੂੰ ਹਿੰਦੂ ਔਰ ਸਿੱਖ ਦਾ ਮਾਮਲਾ ਬਣਾ ਰਹੇ ਨੇ, ਔਰ ਜਦ ਕਿ ਇਹ ਬਿਲਕੁਲ ਵੀ ਹੈ ਹੀ ਨਹੀਂ।
ਤਲਵਾਰਾਂ ਲੈ ਕੇ ਨਿਕਲਦੇ ਰਹੇ ਨੇ।
ਉਹ ਆਪਣੀਆਂ ਵੀਡੀਓ ਸ਼ੋਜ਼ ਕਰਦੇ ਨੇ ਜਿਸ ਵ- ਜਿੱਥੇ ਕਿ ਸਾਡੇ ਚੋਂ ਕਿਸੇ ਨੇ ਵੀ ਸਿੰਘਾਂ ਦੇ ਪ੍ਰਤੀ ਕੋਈ ਗਲਤ ਵਰਡ ਯੂਜ਼ ਕੀਤਾ ਹੈ ਜਾਂ ਕਿਸੇ ਦੀ ਦਸਤਾਰ ਤੇ ਹੱਥ ਪਾਇਆ ਜਾਂ ਕੁਝ ਕੀਤਾ ਹੈ, ਔਰ ਜਾਣਬੁੱਝ ਕੇ ਉਹ ਇਹ ਚੀਜ਼ਾਂ ਨੂੰ ਕ੍ਰੀਏਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਗਲਤ ਹਾਂ। ਅਸੀਂ ਸਿੰਘਾਂ ਦਾ ਜਦੋਂ ਬਣਾਵਾਂਗੇ ਤਾਂ ਡੈਫੀਨੇਟਲੀ ਹੈ ਕਿ ਮੁੱਦਾ ਗਰਮ ਹੋਏਗਾ ਹੋਏਗਾ।
ਅਗਲੀ ਅੱਗੇ ਜੇ ਸਾਹਨੇਵਾਲ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਗਲੀ ਰਣਨੀਤੀ ਕੀ ਹੈ?
ਸਰ, ਮੈਂ ਸੀਪੀ ਸਾਹਿਬ ਕੋਲ ਪੇਸ਼ ਹੋਊਂਗੀ। ਉਹ ਇਸ ਲਈ ਪੇਸ਼ ਹੋਊਂਗੀ, ਇਹਨਾਂ ਤੋਂ ਮੈਨੂੰ ਅੱਜ ਵੀ ਖਤਰਾ ਹੈ। ਇਹ ਅੱਜ ਵੀ ਮੁੰਡੇ ਲਿਆ ਕੇ, ਮੁੰਡੇ ਮੂੰਹ ਬੰਨ੍ਹ ਕੇ ਘਰਾਂ ਦੇ ਮੂਹਰੋਂ ਸਾਡੇ ਨਿਕਲਦੇ ਆ। ਪਹਿਲੀ ਗੱਲ, ਉਹਨਾਂ ਦਾ ਰਸਤਾ ਦੂਜੀ ਸਾਈਡ ਹੈ, ਸਾਡਾ ਦੂਸਰੀ ਸਾਈਡ ਹੈ। ਉਹਨਾਂ ਦਾ ਸਾਡੇ ਘਰ ਦੇ ਮੂਹਰੋਂ ਹੌਰਨ ਮਾਰ ਮਾਰ ਕੇ ਨਿਕਲਣ ਦਾ ਕੋਈ ਮਤਲਬ ਨਹੀਂ ਬਣਦਾ। ਇੱਕ ਉਹ ਗਲਤ ਨੇ, ਉਲਟਾ ਉਹ ਦਿਖਾ ਰਹੇ ਨੇ ਕਿ ਜੀ ਸਾਡੇ ਘਰ ਤਾਂ ਸਰ, ਜੇ ਉਹ ਕਹਿ ਰਹੇ ਨੇ ਕਿ ਆਪਾਂ ਸਿਵਲ ਦੀ ਰਿਪੋਰਟ ਦੇ ਬਿਹਾਫ ਤੇ ਦਰਜਾ ਦਰਜ ਕਰਵਾਇਆ ਹੈ, ਸਰ, ਸਾਡੇ ਚੋਂ ਕਿਤੇ ਦਿਖਾ ਦੇਣ ਵੀ ਇਹਨਾਂ ਨੇ ਹਥਿਆਰ ਨਾਲ ਵਾਰ ਕੀਤਾ ਹੈ, ਵੀ ਉਹਨਾਂ ਦੇ ਮੇਜਰ ਇੰਜਰੀਜ਼ ਹੋਈਆਂ ਨੇ, ਮੇਜਰ ਇੰਜਰੀਜ਼ ਹੋਈਆਂ ਨੇ, ਉਹ ਸਾਨੂੰ ਕਿਤੇ ਵੀ ਸ਼ੋਅ ਕਰ ਦੇਣ। ਸਰ, ਜਦੋਂ ਜੇ ਉਹ ਹਥਿਆਰਾਂ ਨਾਲ ਵਾਰ ਕਰ ਰਹੇ ਆ, ਸਾਡੇ ਕੋਲ ਹਥਿਆਰ ਨਹੀਂ ਹੈਗੇ ਤਾਂ ਥੱਪੜ ਮੁੱਕਾ ਤਾਂ ਅਸੀਂ ਵੀ ਚਲਾਵਾਂਗੇ। ਅਸੀਂ ਆਪਣੇ ਹੱਥ ਬਾਹਾਂ ਮੂਹਰੇ ਨਹੀਂ ਕਰ ਦਾਂਗੇ ਕਿ ਤੁਸੀਂ ਵੱਢ ਦਿਓ ਸਾਨੂੰ। ਇਹ ਕੋਈ ਵੀ ਨਹੀਂ ਕਰੂਗਾ।
ਤਰੀਕ ਦੋ ਹਜ਼ਾਰ ਇੱਕ ਪੰਜ ਦੋ ਹਜ਼ਾਰ ਪੱਚੀ ਨੂੰ ਗਾਰਡਨ ਸਿਟੀ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਬਾਬਤ ਦੋਨਾਂ ਪਾਰਟੀਆਂ ਨੇ ਆਪਦੀ ਆਪਦੀ ਐਮ ਐਲ ਆਰ ਪੇਸ਼ ਕਰੀ ਸੀਗੀ ਅਤੇ ਦਵਿੰਦਰ ਸਿੰਘ ਦੀ ਜੋ ਐਮ ਐਲ ਆਰ ਸੀਗੀ, ਉਹਦੇ ਵਿੱਚ ਚਾਰ ਸੱਟਾਂ ਦੱਸੀਆਂ ਗਈਆਂ ਸਨ ਅਤੇ ਦੋ ਦਾ ਓਪੀਨੀਅਨ ਹਾਲੇ ਪੈਂਡਿੰਗ ਸੀਗਾ। ਅਤੇ ਜਦੋਂ ਪੰਦਰਾਂ ਤਰੀਕ ਨੂੰ ਇਹਨਾਂ ਸੱਟਾਂ ਦਾ ਓਪੀਨੀਅਨ ਆਇਆ ਤਾਂ F I R number Davinder Singh ਦੇ ਬਿਆਨ 'ਤੇ ਐਫ ਆਈ ਆਰ ਨੰਬਰ ਨੜਿਨਵੇਂ ਅਧੀਨ ਧਾਰਾ ਇੱਕ ਸੌ ਪੰਦਰਾਂ ਜਿਮਨ ਦੋ, ਇੱਕ ਸੌ ਸਤਾਰਾਂ ਜਿਮਨ ਇੱਕ, ਇੱਕ ਸੌ ਇਕਾਨਵੇਂ ਜਿਮਨ ਤਿੰਨ ਬੀ ਐਨ ਐਸ ਲਾਂਚ ਕਰੀ ਗਈ।
ਲੀਡ ਖਰਾਬ ਹੈ ਲਾ ਤੇ ਸਰ, ਇਹਦੇ ਵਿੱਚ ਜਿਹੜੀਆਂ ਨੰਗੀਆਂ ਕਿਰਪਾਨਾਂ ਲੈ ਕੇ ਹਮਲਾ ਕਰ ਰਹੇ ਨੇ, ਸੀਸੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ, ਲੱਗਦਾ ਵੀ ਦੋਨਾਂ ਪਾਰਟੀਆਂ ਤੇ ਕਾਰਵਾਈ ਕੀਤੀ ਜਾਊਗੀ ਇੱਕ ਸਾਰ?
ਹਾਂਜੀ, ਬਿਲਕੁਲ। ਅ, ਅਸੀਂ ਉਹਨਾਂ ਦੂਜੀ ਪਾਰਟੀ ਨੂੰ ਵੀ ਹਦਾਇਤ ਕਰੀ ਸੀਗੀ ਵੀ ਆਪਦਾ ਤੁਸੀਂ ਬਿਆਨ ਆ ਜਿਹੜਾ ਆ ਕੇ ਤਹਿਰੀਰ ਕਰਾਓ, ਜੋ ਵੀ ਚ- ਚੀਜ਼ਾਂ ਸਾਹਮਣੇ ਆਉਣਗੀਆਂ, ਜੋ ਵੀ ਕਾਨੂੰਨੀ ਅ, ਕਾਨੂੰਨ ਦੇ ਹਿਸਾਬ ਨਾਲ ਜੋ ਵੀ ਕ- ਬਣਦੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਜਿਹੜਾ ਇੱਕ ਮਿੰਟ।
ਪਰਿਵਾਰ ਦਾ ਇਹ ਕਹਿਣਾ ਜੀ ਪੋਲੀਟੀਕਲ ਸ਼ਹਿ ਦੇ ਹੇਠ ਸਾਡੇ ਤੇ ਜਿਹੜੀ ਕਾਰਵਾਈ ਹੋਈ ਹੈ ਤੇ ਅ, ਸਾਡੇ ਆਪਾਂ ਬਿਆਨ ਦਰਜ ਕਰਾਏ ਹੋਏ ਨੇ, ਵੀਡੀਓ ਵੀ ਦਿੱਤੀ ਹੋਈ ਹੈ, ਪਰ ਉਸ
ਉਹ ਕਹਿੰਦੇ ਬਿਆਨ ਅਸੀਂ ਦਰਜ ਕਰਾਇਆ।
ਨਹੀਂ, ਉਹ- ਉਹਨਾਂ ਨੇ ਜਿਹੜਾ ਬਿਆਨ ਆ, ਉਹਨਾਂ ਨੇ ਇੱਕ ਸਿੰਪਲ ਉਹ ਲਾਂਚ ਮਤਲਬ ਦਰਖਾਸਤ ਦਿੱਤੀ ਸੀ।
ਦੇ ਬਾਵਜੂਦ ਜਿਹੜੀ ਕਾਰਵਾਈ ਨਹੀਂ ਹੋ ਰਹੀ।
ਉਹਨਾਂ ਨੂੰ ਹਦਾਇਤ ਕਰੀ ਗਈ ਹੈ ਵੀ ਤੁਸੀਂ ਆਪਦਾ ਜਿਹੜਾ ਬਿਆਨ ਆ ਉਹ ਸਾਨੂੰ ਤਹਿਰੀਰ ਕਰਾਓ, ਜਿਹਦੇ ਦਾ ਆਧਾਰ 'ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਇਹ ਸਰ ਜਿਹੜਾ ਪਰਚਾ ਪੋਲੀਟੀਕਲ।
ਜੋ ਵੀ ਕਾਰਵਾਈ ਆ ਉਹ ਐਮ ਐਲ ਆਰ ਦੇ ਆਧਾਰ 'ਤੇ ਹੀ ਕਰੀ ਜਾਊਗੀ।
ਇੱਕ ਮਿੰਟ ਰਾਹੁਲ।
ਜੋ ਵੀ ਐਮ ਐਲ ਆਰ ਦੇ ਵਿੱਚ ਸਾਹਮਣੇ ਆਊਗਾ ਆਪਣਾ ਉਸ ਅਧੀਨ ਬਣਦਾ ਬਣਦੀ ਕਾਰਵਾਈ।
ਸਰ, ਉਹ ਅਸਲੇ ਦੀ ਜਾਂਚ ਉਹ ਅਸਲੇ ਦੀ ਜਾਂਚ ਕੀਤੀ ਜਾਊਗੀ ਜਿਸ ਅਸਲੇ ਤੇ ਉਹਨਾਂ ਨੇ ਫਾਇਰ ਕੀਤਾ ਵੀ ਲਾਇਸੈਂਸੀ ਹੈ?
ਹਾਂਜੀ, ਅਗਰ ਅਗਰ ਇਹ ਚੀਜ਼ ਸਾਹਮਣੇ ਆਉਂਦੀ ਹੈ ਵੀ ਉਸ ਚੀਜ਼ ਦੀ ਅ, ਕੋਈ ਫਾਇਰ ਹੋਈ ਆ, ਤਾਂ ਉਸ ਦੀ ਬਿਲਕੁਲ ਜਾਂਚ ਕਰੀ ਜਾਊਗੀ, ਪਰ ਉਹਨਾਂ ਨੂੰ ਇਹਦੇ ਲਈ ਆ ਕੇ ਬਿਆਨ ਆਪਣਾ ਦੇਣਾ ਪਊਗਾ।
ਸਰ ਇਸ-
ਉਸ ਅਧੀਨ ਆਪਾਂ ਅੱਗੇ ਕਾਰਵਾਈ ਅਮਲ 'ਚ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆ ਲਿਆਈ ਜਾਊ।
ਸਰ, ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਜਿਹੜੀ ਉਹ ਫਾਇਰ ਕੀਤਾ ਗਿਆ ਸੀ, ਉਹ ਕੋਈ ਬੱਚੇ ਵਾਲੀ ਗੰਨ ਸੀਗੀ, ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹ ਜੇ ਬੱਚੇ ਵਾਲੀ ਗੰਨ ਸੀ, ਉਹਦੇ ਨਾਲ ਹੀ ਜਿਹੜਾ ਇਸ ਤਰੀਕੇ ਦਾ ਫਾਇਰ ਹੋਇਆ ਵਾ ਤੇ ਜ਼ਖਮ ਵੀ ਹੋਏ ਨੇ ਲੇਡੀ ਦੇ ਵੀ, ਉਹ ਕਿਤੇ ਨਾ ਕਿਤੇ ਵੀ ਉਹਨਾਂ ਨੇ ਬੱਚਿਆਂ ਨੂੰ ਵੀ ਅ, ਇ- ਇਸ ਤਰ੍ਹਾਂ ਦੇ ਹਥਿਆਰ ਫੜਾਏ ਹੋਏ ਨੇ?
ਨਹੀਂ, ਅਗਰ ਨਹੀਂ, ਅਗਰ ਇਸ ਚੀਜ਼ ਦੀ ਕੋਈ ਵੀ ਚੀਜ਼ ਸਾਹਮਣੇ ਆਉਂਦੀ ਹੈ, ਉਸਦੀ ਪੂਰੀ ਪ੍ਰੋਪਰ ਜਾਂਚ ਕਰੀ ਜਾਊਗੀ। ਲੇਕਿਨ ਉਸ ਲਈ ਅਸੀਂ ਮੈਂ ਤੁਹਾਨੂੰ ਫੇਰ ਦੁਹਰਾਉਣਾ ਚਾਹੂੰਗਾ ਵੀ ਜਿਹੜਾ ਇਹ ਬਿਆਨ ਆ ਵਿਕਰਮਜੀਤ ਸ਼ਰਮਾ ਅਤੇ ਉਹਨਾਂ ਦੀ ਫੈਮਿਲੀ ਅਗਰ ਆ ਕੇ ਬਿਆਨ ਲਿਖਾਊਗੀ, ਉਹ ਚੀਜ਼ਾਂ ਨੂੰ ਆਪਾਂ ਸਫਾ ਮਿਸਲ 'ਤੇ ਲੈ ਕੇ ਉਹ ਜੋ ਵੀ ਬਣਦੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਤੁਸੀਂ ਕਿਹਾ ਵੀ ਐਮ ਆਰ ਐਲ ਦੇ ਆਧਾਰ ਤੇ ਜਿਹੜੀ ਅ, ਕਾਰਵਾਈ ਕੀਤੀ ਜਾਊਗੀ, ਪਰ ਜਿਹੜੀਆਂ ਨੰਗੀਆਂ ਤਲਵਾਰਾਂ ਉਹਨਾਂ ਨੇ ਲਹਿਰਾਈਆਂ ਨੇ, ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਹੜੇ ਦੋ ਤੋਂ ਤਿੰਨ ਗੱਡੀਆਂ ਦੇ ਸ਼ੀਸ਼ੇ ਪੂਰੀ ਤਰ੍ਹਾਂ ਡੈਮੇਜ ਕਰ ਦਿੱਤੇ ਗਏ ਨੇ ਗੱਡੀਆਂ ਤੇ ਉਹ ਉਹ ਤੇ ਉਹ ਤੇ ਜਿਹਦੀ ਸੀਸੀਟੀਵੀ, ਉਹ ਤੇ ਕੋਈ ਕਾਰਵਾਈ ਨਹੀਂ ਜੀ?
ਇਸ ਬਾਬਤ ਇਸ ਬਾਬਤ ਜੋ ਵੀ ਵੀਡੀਓ ਸਾਹਮਣੇ ਆ ਰਹੀ ਆ, ਉਹਨੂੰ ਵਾਚਿਆ ਜਾ ਰਿਹਾ। ਉਹ ਵੀਡੀਓ ਨੂੰ ਵਾਚ ਕੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਬਣਦੀ ਹੋਊਗੀ, ਉਹ ਜ਼ਰੂਰ ਹੋਊਗੀ।
ਪਰ ਸਰ, ਦੇਰੀ ਕਿਉਂ ਹੋਈ ਹੈ ਇੰਨੀ? ਕਿਉਂਕਿ ਪੰਦਰਾਂ ਸੋਲਾਂ ਦਿਨ ਹੋ ਚੁੱਕੇ ਨੇ ਤੇ ਆਪਣੇ ਮੁੱਖ ਮੰਤਰੀ ਪੰਜਾਬ ਦੇ ਵੀ ਆਦੇਸ਼ ਨੇ ਵੀ ਜਿਹੜੇ ਅਜਿਹੀਆਂ ਘਟਨਾਵਾਂ ਨੇ ਤਾਂ ਨਾਲੋਂ ਨਾਲ ਜਾਂਚ ਕਰਕੇ ਜਿਹੜੀ ਐਫ ਆਈ ਆਰ ਹੋਣੀ ਚਾਹੀਦੀ ਆ, ਕਿਉਂਕਿ ਉਹ ਤੇ ਧਿਰ ਦਾ ਕਹਿਣਾ ਕਿ ਸਾਡੇ ਵੱਲੋਂ ਹੀ ਦਰਖਾਸਤ ਦਿੱਤੀ ਗਈ ਆ, ਪਰ ਪਰਚਾ ਸਾਡੇ ਤੇ ਕੀਤਾ ਗਿਆ।
ਇਹ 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 ਜੋ ਇਹ ਇਹ ਜੋ ਇਹ ਜੋ ਇੱਦਾਂ ਹੁੰਦਾ ਜੀ, ਇਹ ਜੋ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ, ਆਪਾਂ ਮੈਡੀਕਲ ਓਪੀਨੀਅਨ 'ਤੇ ਬਾਹਰ ਨਹੀਂ ਜਾ ਸਕਦੇ ਹੁੰਦੇ।
ਹੂੰ।
ਜਿਵੇਂ ਜੋ ਵੀ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੋ ਐਮ ਐਲ ਆਰ ਦੇ ਵਿੱਚ ਸੀਗਾ, ਪਹਿਲਾਂ ਜਿਹੜੀਆਂ ਸੱਟਾਂ ਸੀਗੀਆਂ, ਪਹਿਲਾਂ ਸਿਰਫ ਡੇਰੀ ਐਂਟਰੀ ਹੀ ਹੋਈ ਸੀ, ਕਿਉਂਕਿ ਉਹ ਜਿਹੜੇ ਦੋ ਸੱਟਾਂ ਸੀਗੀਆਂ ਉਹ ਉਹਨਾਂ ਓਪੀਨੀਅਨ ਮੈਡੀਕਲ ਓਪੀਨੀਅਨ ਲਈ ਰੱਖੀਆਂ ਗਈਆਂ ਸੀਗੀਆਂ। ਕਿਉਂਕਿ ਉਹਨਾਂ ਦਾ ਓਪੀਨੀਅਨ ਲੇਟ ਆਇਆ, ਇਸ ਕਰਕੇ ਉਹਦੀ ਵਿੱਚ ਐਫ ਆਈ ਆਰ ਲਾਂਚ ਦੇ ਵਿੱਚ ਉਸ ਦੇਰੀ ਆਈ।
ਠੀਕ ਹੈ, thank you sir.